ਅੱਜ ਲੱਗ ਰਿਹਾ ਕਿ pathankot ਦੇ ਵਿੱਚ ਜਿਹੜੀ ਕਾਸ਼ੀ ਹੈ, ਉਹ ਅੱਜ ਕਾਸ਼ੀ ਦਾ ਰੂਪ ਧਾਰਨ ਕਰ ਗਿਆ। pathankot pathankot ਦੇ ਵਿੱਚ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਅਸੀਂ ਡੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਗੁਰੂਦੇਵ, ਜੈ ਸ਼੍ਰੀ ਗੁਰੂ ਰਵਿਦਾਸ ਜੀ। ਅੱਜ dera swami jagat giri ashram ਚੱਕੀ ਪੁਲ pathankot ਵਿਖੇ ਸਤਿਗੁਰ ਸਵਾਮੀ ਗੁਰਦੀਪ ਗਿਰੀ ਮਹਾਰਾਜ ਦੀ ਰਹਿਨੁਮਾਈ ਦੇ ਵਿੱਚ ਸਾਰੀਆਂ ਸੰਗਤਾਂ ਵੱਲੋਂ ਜਿਹੜਾ ਹਰ ਸਾਲ ਦੀ ਤਰ੍ਹਾਂ ਹਰੀ ਮਾਨਵ ਏਕਤਾ ਸੰਤ ਸੰਮੇਲਨ ਸਵਾਮੀ ਜਗਤਗਿਰੀ ਮਹਾਰਾਜ ਜੀ ਦਾ ਜੋ ਨਿਰਮਾਣ ਦਿਵਸ ਮਨਾਇਆ ਜਾਂਦਾ ਹੈ, ਜੋਤੀ ਜੋਤ ਸਮਾਨ ਦਿਵਸ ਮਨਾਇਆ ਜਾਂਦਾ ਹੈ, ਉਸ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਪਹੁੰਚੀਆਂ ਨੇ। ਅੱਜ ਲੱਗ ਰਿਹਾ ਕਿ pathankot ਦੇ ਵਿੱਚ ਜਿਹੜੀ ਕਾਸ਼ੀ ਹੈ, ਉਹ ਅੱਜ ਕਾਸ਼ੀ ਦਾ ਰੂਪ ਧਾਰਨ ਕਰ ਗਿਆ। pathankot pathankot ਦੇ ਵਿੱਚ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਅਸੀਂ ਡੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਦੱਸਣਾ ਚਾਹੁੰਦਾ ਇਸ ਗੱਲ ਨੂੰ ਕਿ ਮੇਰੇ ਰਹਿਬਰ ਸਵਾਮੀ ਗੁਰਦੀਪ ਗਿਰੀ ਮਹਾਰਾਜ ਜੀ ਦਿਨ ਰਾਤ ਦਿਨ ਰਾਤ ਅਣਥੱਕ ਮਿਹਨਤ ਕਰਕੇ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ ਜੋੜਨ ਦਾ ਜੋ ਪ੍ਰਯਾਸ ਕਰ ਰਹੇ ਨੇ, ਉਹਦਾ ਅੱਜ ਫਲ ਜਿਹੜਾ ਹੈ, ਰਿਜ਼ਲਟ ਜਿਹੜਾ ਉਹ ਸਾਰੀ ਸੰਗਤਾਂ ਨੂੰ ਲੱਭ ਰਿਹਾ, ਕਿਉਂਕਿ ਅੱਜ ਪੂਰੇ ਵਰਲਡ ਦੇ ਵਿੱਚੋਂ, ਪੂਰੇ ਹਿੰਦੁਸਤਾਨ ਦੇ ਵਿੱਚੋਂ ਹਰ ਕੋਨੇ-ਕੋਨੇ ਤੋਂ ਸੰਗਤਾਂ ਪਹੁੰਚੀਆਂ ਨੇ। ਮੈਂ ਇਹਨਾਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਡੇਰੇ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕੀਤੀ ਹੈ। ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਸ਼ਬਦ ਸੀਗਾ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੋ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਉਸੇ ਉਹਨਾਂ ਸ਼ਬਦਾਂ ਦੇ ਉੱਪਰ ਪਹਿਰਾ ਦਿੰਦੇ ਹੋਇਆਂ ਸਵਾਮੀ ਗੁਰਦੀਪ ਗਿਰੀ ਮਹਾਰਾਜ ਜੀ ਨੇ ਅਣਥੱਕ ਮਿਹਨਤ ਕਰਕੇ ਜੋ ਪ੍ਰਯਾਸ ਕੀਤਾ, ਉਹਦਾ ਰਿਜ਼ਲਟ ਅੱਜ ਸਾਰੀਆਂ ਸੰਗਤਾਂ ਨੂੰ ਦੇਖਣ ਨੂੰ ਮਿਲ ਰਿਹਾ। ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਜੋ ਸ਼ਬਦ ਸੀ ਕਿ ਸਾਧ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁ ਮਖੀਰਾ, ਅੱਜ ਲੱਗ ਰਿਹਾ ਪੂਰਾ ਹਿੰਦੁਸਤਾਨ ਹੀ ਅੱਜ pathankot ਦੀ ਧਰਤੀ ਤੇ ਸਵਾਮੀ ਜਗਤਗਿਰੀ ਆਸ਼ਰਮ ਦੇ ਵਿੱਚ ਪਹੁੰਚ ਚੁੱਕਿਆ ਹੈ। ਮੈਂ ਅੱਜ ਇਸ ਪ੍ਰੋਗਰਾਮ ਦੀ ਦੇ ਵਿੱਚ ਪਹੁੰਚਣ ਤੇ ਸਾਰੀਆਂ ਸੰਗਤਾਂ ਦਾ, ਸਾਰੇ ਸੰਤਾਂ ਮਹਾਂਪੁਰਸ਼ਾਂ ਦਾ, ਸਾਰੇ ਹੀ ਰਾਜਨੀਤਿਕ ਨੇਤਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਂ ਇਹ ਚੀਜ਼ ਨੂੰ ਸਪਸ਼ਟ ਕਰਨਾ ਚਾਹੁੰਦਾ ਕਿ ਜਿਹੜਾ ਅੱਜ ਦਾ ਇਕੱਠ ਹੈ, ਇਸ ਇਕੱਠ ਦੀ ਤਿਆਰੀ ਦੇ ਵਾਸਤੇ ਲਗਭਗ ਪੰਦਰਾਂ ਵੀਹ ਦਿਨਾਂ ਤੋਂ ਲਗਾਤਾਰ ਸਾਡੀਆਂ ਜਿਹੜੀਆਂ ਲੋਕਲ ਸੰਗਤਾਂ ਨੇ, ਬਾਹਰ ਤੋਂ ਸੰਗਤਾਂ ਪਹੁੰਚ ਕੇ ਸੇਵਾ ਨਿਭਾ ਰਹੀਆਂ ਨੇ। ਸਾਰੀਆਂ ਸੰਗਤਾਂ ਦੇ ਵਾਸਤੇ ਲੰਗਰ ਦਾ ਪ੍ਰਬੰਧ, ਰਾਤ ਨੂੰ ਰਹਿਣ ਦਾ ਰਹਿਣ ਦਾ ਪ੍ਰਬੰਧ, ਸਾਰਿਆਂ ਨੂੰ ਬਿਸਤਰਿਆਂ ਦਾ ਪ੍ਰਬੰਧ, ਸਾਰਿਆਂ ਨੂੰ ਲੰਗਰ ਦਾ, ਚਾਹ ਦੇ ਪ- ਚਾਰ ਪੰਜ ਛੇ ਜਗ੍ਹਾ ਦੇ ਉੱਪਰ ਫ੍ਰੀ ਲੰਗਰ ਲੱਗੇ ਹੋਏ ਨੇ, ਪੇਡ ਲੰਗਰ ਚੱਲ ਰਹੇ ਨੇ। ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਸੰਗਤ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਕੋਈ ਸਾਹਮਣਾ ਨਹੀਂ ਕਰਨਾ ਪੈ ਰਿਹਾ। ਜਦ ਕਿ ਐਂਬੂਲੈਂਸ ਜਿਹੜੀ ਹੈ ਉਹ ਦੋ ਤਿੰਨ ਐਂਬੂਲੈਂਸਾਂ ਚੌਵੀ ਘੰਟੇ ਬਾਅਦ ਖੜੀਆਂ, ਪਰ ਮੈਂ ਇੱਕ ਮਾਣ ਨਾਲ ਇਹ ਗੱਲ ਕਹਿ ਸਕਦਾ ਕਿ ਸਵਾਮੀ ਗੁਰਦੀਪ ਗਿਰੀ ਮਹਾਰਾਜ ਦੇ ਆਸ਼ੀਰਵਾਦ ਨਾਲ, ਸਤਿਗੁਰ ਰਵਿਦਾਸ ਮਹਾਰਾਜ ਦੀ ਅਪਾਰ ਕਿਰਪਾ ਕਰਕੇ ਅਜੇ ਤੱਕ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਤੇ ਨਾ ਹੀ ਮਹਾਰਾਜ ਜੀ ਆਉਣ ਦੇਣਗੇ। ਇਸ ਚੀਜ਼ ਦੇ ਬਾਰੇ ਮੈਂ ਬਹੁਤ ਮਾਣ ਮਹਿਸੂਸ ਕਰਦਾ ਕਿ ਡੇਰੇ ਦੇ ਵਿੱਚ ਆ ਕੇ ਸੰਗਤਾਂ ਨੂੰ ਹਰ ਤਰ੍ਹਾਂ ਦੀ ਸਹੂਲਤ, ਜਿਸ ਤਰ੍ਹਾਂ ਕਿ ਆਪ ਸਾਰੇ ਦੇਖ ਰਹੇ ਹੋ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਪਹੁੰਚੀਆਂ ਨੇ, ਲੇਕਿਨ ਬਹੁਤ ਪਿਆਰ ਦੇ ਪੂਰਵਕ ਸਾਰਾ ਇਹ ਪ੍ਰੋਗਰਾਮ ਚੱਲ ਰਿਹਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਦੇ ਰੰਗ 'ਚ ਰੰਗੀਆਂ ਹੋਈਆਂ ਸੰਗਤਾਂ ਨੇ ਸਵਾਮੀ ਗੁਰਦੀਪ ਗਿਰੀ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ, ਉਹਨਾਂ ਦੇ ਮਾਰਗਦਰਸ਼ਨ ਦੇ ਨਾਲ ਇਹ ਸਾਰੇ ਹੀ ਸੇਵਾਦਾਰ ਅਣਥੱਕ ਮਿਹਨਤ ਕਰਕੇ ਆਪੋ ਆਪਣੇ ਇੰਚਾਰਜ ਦਾ ਕਹਿਣਾ ਮੰਨ ਕੇ ਕਿਸੇ ਵੀ ਤਰ੍ਹਾਂ ਦੀ ਕਿਸੇ ਤਰ੍ਹਾਂ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਅਸੀਂ ਡੇਰੇ ਦੇ ਵਿੱਚ ਰਹਿੰਦੇ ਹਾਂ, ਸਾਨੂੰ ਪਤਾ ਹੈ ਕਿੱਥੇ ਕਿੱਥੇ ਸੰਗਤਾਂ ਨੂੰ ਕਿਹੜੀ ਕਿਹੜੀ ਚੀਜ਼ ਚਾਹੀਦੀ ਹੈ। ਔਰ ਮੈਂ ਮਾਣ ਵੀ ਮਹਿਸੂਸ ਕਰਦਾ ਤੇ ਮੈਂ ਧੰਨਵਾਦ ਧੰਨਵਾਦ ਵੀ ਕਰਾਂਗਾ ਸਾਰੇ ਸੇਵਾਦਾਰਾਂ ਦਾ, ਚਾਹੇ ਉਹ ਬੀਬੀਆਂ ਲੰਗਰ ਪਕਾਉਣ ਵਾਲੀਆਂ ਹੋਣ, ਚਾਹੇ ਬਰਤਨ ਸਾਫ਼ ਕਰਨ ਵਾਲੀਆਂ ਹੋਣ, ਚਾਹੇ ਮੇਰੇ ਨਾਲ ਜਿਹੜੀ ਮੇਰੀ ਸਾਰੀ ਟੀਮ ਲੰਗਰ ਦੀ ਵਿਵਸਥਾ ਨੂੰ ਦੇਖਦੀ ਹੈ, ਲੰਗਰ ਵਰਤਾਨ ਦੀ ਸੇਵਾ ਕਰਦੀ ਹੈ, ਜਾਂ ਕੰਟੀਨਾਂ ਦੇ ਉੱਪਰ ਸੇਵਾ ਕਰ ਰਹੇ ਨੇ, ਜਾਂ ਸਿਕਿਉਰਿਟੀ ਦੀ ਸੇਵਾ ਕਰ ਰਹੇ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਸਾਰੇ ਸੇਵਾਦਾਰ ਆਪਣੀ ਸੇਵਾ ਜਿਹੜੀ ਉਹ ਨਿਭਾ ਰਹੇ। ਔਰ ਅੱਜ ਦੇ ਯੁੱਗ ਦੇ ਵਿੱਚ ਜਿਹੜਾ ਸੋਸ਼ਲ ਮੀਡੀਆ ਹੈ, ਜਿਸ ਤਰ੍ਹਾਂ ਆਪ ਜੀ ਸਾਡੇ ਡੇਰੇ ਨੂੰ ਪ੍ਰਮੋਟ ਕਰ ਰਹੇ ਹੋ, ਇਸੇ ਤਰ੍ਹਾਂ ਨਾਲ ਹੋਰ ਸਾਰੇ ਮੀਡੀਆ ਨੇ ਸਾਡਾ ਆਪਣਾ ਡੇਰੇ ਦਾ ਜਗਤਗਿਰੀ ਟੀਵੀ ਜਿਹੜਾ ਉਹ ਵੀ ਇੱਕ ਬਹੁਤ ਵੱਡਾ ਸਾਡਾ ਇੱਕ ਮਿਸ਼ਨ ਨੂੰ ਅੱਗੇ ਲੈ ਕੇ ਜਾਣ ਵਾਲਾ ਹੈ, ਕਿਉਂਕਿ ਅੱਜ ਸਾਡਾ ਜਿਹੜਾ ਪ੍ਰੋਗਰਾਮ ਉਹ ਇਹ ਚੱਲ ਰਿਹਾ ਕਿ ਅਸੀਂ ਡੇਰੇ ਦੇ ਵਿੱਚ ਸੰਤ ਸਮਾਗਮ ਕਰਵਾ ਰਹੇ ਹਾਂ। ਇਸ ਦੇ ਨਾਲ ਨਾਲ ਥੋੜ੍ਹੇ ਦਿਨਾਂ ਬਾਅਦ ਹੀ ਅਗਲਾ ਜਿਹੜਾ ਪਹਿਲੀ ਫਰਵਰੀ ਨੂੰ ਜਿਹੜਾ ਪ੍ਰੋਗਰਾਮ ਹੈ, ਉਹਦੇ ਬਾਰੇ ਵੀ ਤਿਆਰੀਆਂ ਸ਼ੁਰੂ ਨੇ ਸਾਡੀਆਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਛੇ ਸੌ ਉਣੰਜਵਾਂ ਜਨਮ ਦਿਹਾੜਾ ਆ ਰਿਹਾ, ਉਸ ਦੇ ਨਾਲ ਨਾਲ ਹੀ ਅਗਲੇ ਸਾਲ ਦੀਆਂ ਵੀ ਤਿਆਰੀਆਂ ਮਹਾਰਾਜ ਜੀ ਵੱਲੋਂ ਲੈ ਛੇ ਸੌ ਪੰਜਾਹਵੇਂ ਛੇ ਸੌ ਪੰਜਾਹਵੇਂ ਗੁਰਪੁਰਬ ਦੇ ਵਾਸਤੇ ਵੀ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਤਿਆਰੀਆਂ ਨੇ ਉਹ ਹੋ ਰਹੀਆਂ ਨੇ, ਜਿਨ੍ਹਾਂ ਨੂੰ ਆਪ ਜੀ ਨਾਲ ਮੈਂ ਅਜੇ ਪੂਰਾ ਖੁਲਾਸਾ ਨਹੀਂ ਕਰਨਾ ਚਾਹੁੰਦਾ, ਕਿਉਂਕਿ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਨਵੀਆਂ ਪੇਸ਼ ਕਰਾਂਗੇ ਡੇਰੇ ਵੱਲੋਂ, ਸ੍ਰੀ ਗੁਰੂ ਰਵਿਦਾਸ ਸਭਾ ਵੱਲੋਂ, ਕਿ ਆਪ ਅਗਲੇ ਕੁਝ ਸਮੇਂ ਤੋਂ ਬਾਅਦ ਉਹਨਾਂ ਨੂੰ ਤੁਹਾਨੂੰ ਦੇਖਣ ਦਾ ਮੌਕਾ ਮਿਲੇਗਾ।
ਛੇ ਸੌ ਪੰਜਾਹ ਜਿਹੜਾ ਗੁਰਪੁਰਬ ਆ ਰਿਹਾ, ਉਹਦੇ ਬਾਰੇ ਕੀ ਤਿਆਰੀ ਆ?
ਸਾਰੀਆਂ ਸੰਗਤਾਂ ਬਹੁਤ ਹੀ ਪਿਆਰ ਦੇ ਨਾਲ ਅਗਲਾ ਇਸ ਸਾਲ ਦਾ ਜਨਮ ਦਿਨ ਔਰ ਇਸ ਸਾਲ ਦੇ ਨਾਲੋਂ ਅਗਲੇ ਜਿਹੜਾ ਛੇ ਸੌ ਪੰਜਾਹਵਾਂ ਜਨਮ ਦਿਨ ਆ ਰਿਹਾ ਸਤਿਗੁਰੂ ਰਵਿਦਾਸ ਮਹਾਰਾਜ ਦਾ, ਉਹਦੀ ਤਿਆਰੀ ਦੇ ਵਿੱਚ ਵੀ ਸੰਗਤਾਂ ਜੁਟੀਆਂ ਹੋਈਆਂ ਨੇ। ਇਸ ਤਰ੍ਹਾਂ ਗੀਤ ਦੇ ਵਿੱਚ ਲਿਖਿਆ ਗਿਆ, ਭਜਨ ਦੇ ਵਿੱਚ ਲਿਖਿਆ ਗਿਆ ਕਿ ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ। ਇਹ ਜਿਹੜੇ ਸਾਡੇ ਸੰਤ ਮਹਾਂਪੁਰਸ਼ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਾਂਗਾ, ਸ਼ੁਕਰਗੁਜ਼ਾਰ ਹਾਂ ਕਿ ਸਾਡੇ ਲੋਕਾਂ ਨੂੰ ਵੀ, ਸਾਡੇ ਸਮਾਜ ਨੂੰ ਵੀ ਸੇਧ ਦੇਣ ਵਾਲੇ ਏਡੇ ਏਡੇ ਸੰਤ ਮਹਾਂਪੁਰਸ਼ ਸਾਡੇ ਵਿੱਚ ਪਹੁੰਚੇ ਨੇ। ਜਿਸ ਤਰ੍ਹਾਂ ਸਵਾਮੀ ਗੁਰਦੀਪ ਗਿਰੀ ਮਹਾਰਾਜ ਜੀ ਮਿਹਨਤ ਕਰ ਰਹੇ ਨੇ, ਉਹਨਾਂ ਦੇ ਨਾਲ ਹੋਰ ਵੀ ਪੰਜਾਬ ਦੇ ਜਿੰਨੇ ਵੀ ਸੰਤ, ਭਾਰਤ ਦੇ ਜਿੰਨੇ ਵੀ ਸਾਡੇ Ravidassia ਸਮਾਜ ਦੇ ਸੰਤ ਨੇ, ਉਹ ਇਸੇ ਹੀ ਕੰਮ ਦੇ ਵਿੱਚ ਅੱਗੇ ਵੱਧ ਚੜ੍ਹ ਕੇ ਸੇਵਾ ਨਿਭਾ ਰਹੇ ਨੇ। ਮੈਂ ਸੰਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ ਜੋੜ ਰਹੀਆਂ ਨੇ। ਮੈਂ ਆਪ ਸਾਰਿਆਂ ਦਾ ਵੀ ਧੰਨਵਾਦ ਕਰਦਾ, ਮੀਡੀਆ ਦਾ, ਸੋਸ਼ਲ ਮੀਡੀਆ ਦਾ, ਕਿ ਜਿਨ੍ਹਾਂ ਨੇ ਗੁਰੂ ਘਰ ਦੀਆਂ ਸਾਰੀਆਂ ਸੇਵਾਵਾਂ ਦੇ ਬਾਰੇ, ਗੁਰੂ ਘਰ ਦੇ ਬਾਰੇ ਜਿਹੜੀ ਚਾਨਣਾ ਪਾ ਰਹੇ ਨੇ। ਮੈਂ ਆਪ ਸਾਰੀਆਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਗੁਰੂਦੇਵ, ਜੈ ਗੁਰੂ ਰਵਿਦਾਸ।